ਲੋ ਬਾਈ, ਕਰੋ ਸ਼ੌਂਕ। ਕੋਈ ਸਾਰੇ ਜੋੜੇ ਸੇਲ ਹੈ, ਠੀਕ ਹੈ। ਇੱਕ ਜੋੜੇ ਦਾ ਰੇਟ ਬਈ ਤੀਹ ਹਜ਼ਾਰ ਰੁਪਈਆ, ਜਿਹੜਾ ਮਰਜ਼ੀ ਆ ਕੇ ਫੜ ਲਿਓ। ਕਰ ਲਓ ਬਈ ਸ਼ੌਂਕ ਕਬੂਤਰਾਂ ਦਾ। ਤੀਹ ਹਜ਼ਾਰ ਰੁਪਇਆ ਰੇਟ ਹੈ ਬਈ ਇੱਕ ਜੋੜੇ ਦਾ। ਸਾਰੇ ਵੱਡੇ ਕਬੂਤਰ ਆ ਬਈ। ਇਹਦਾ ਪੱਕਿਆ ਹੋਇਆ ਬਈ ਇਹਨਾਂ ਨੂੰ, ਬੱਚੇ ਕੱਢਦੀਆਂ ਨੇ, ਆਂਡੇ ਵੀ ਲਾਉਂਦੀਆਂ ਨੇ। ਆਹ ਬੱਚੇ ਦੇਖ ਲਓ। ਤੀਹ ਹਜ਼ਾਰ ਰੇਟ ਬਈ, ਤੀਹ ਹਜ਼ਾਰ ਇੱਕ ਜੋੜੇ ਦਾ। ਕਿਹੜਾ ਮਰਜ਼ੀ ਆ ਕੇ ਲੈ ਜਿਓ ਬਈ ਫੜ ਕੇ ਜੋੜਾ ਆਪਦੀ ਪਸੰਦ ਦਾ।
ਵਿੱਚ ਹੀ ਲਾਲ ਸਿਰਿਆਂ ਦਿਖਾ ਦੀ ਪਿੰਦਰ ਬਿੰਦਰ ਖੁੱਲਿਆ ਨੀ। ਉਹ ਬੈਠਾ ਜਿਹੜਾ ਥੱਲੇ।
ਦਿਖਾਉਣਾ ਬਈ, ਦਿਖਾਉਣਾ। ਗੁਰਦੇਵ ਵਾਲੇ ਬਈ।
ਆਹ ਦਿਖਾ ਦੇ ਆ ਮੋਜਾ।
ਕਰ ਲਓ ਬਈ ਸ਼ੌਂਕ, ਆਹ ਕਬੂਤਰ ਨੇ, ਕਿਹੜਾ ਮਰਜ਼ੀ ਫੜ ਲਿਓ ਆ ਕੇ। ਤੀਹ ਹਜ਼ਾਰ ਰੁਪਏ ਦਾ ਜੋੜਾ ਬਈ, ਕਿਹੜਾ ਮਰਜ਼ੀ ਇੱਕ ਜੋੜਾ, ਕਿਹੜਾ ਮਰਜ਼ੀ ਲੈ ਜਾਓ, ਤੀਹ ਹਜ਼ਾਰ ਰੁਪਏ ਦਾ ਜੋੜਾ। ਸਾਰਾ ਖੁੱਡ ਸਾਰੀ ਸੇਲ ਆ ਬਈ ਵੱਡੇ ਕਬੂਤਰ।
ਇਹ ਵੀ ਨੇ, ਇਹਦੇ ਵਿੱਚ ਲੱਖ ਰੁਪਏ ਵਾਲਾ ਜੋੜਾ ਵੀ ਹੈ।
ਆ ਬਿੰਦਰ ਬੁੱਲੇ ਵਾਲੇ ਬਈ, ਟੋਪੀਆਂ ਵਾਲੇ, ਹਲਕੀਆਂ ਟੋਪੀਆਂ ਨੇ ਇਹਨਾਂ ਦੀ।
ਗੂੜੀਆਂ ਨੇ ਉਹ ਬੈਠੇ ਨੇ ਥੱਲੇ ਪਰਾਂ, ਉਹ ਦਿਖਾ ਦੇ। ਆ ਜਾਂਦਾ ਗੂੜੀ ਟੋਪੀ ਵਾਲਾ, ਤਿੰਨ ਨੇ ਚਾਰ।
ਰੱਤੇ ਬਈ, ਲਾਲ, ਮੋਜੇ।